ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਬਲੌਗ ਦੇ ਵਿੱਚ। ਦੇਖੋ ਜੀ, ਹੁਣ ਉਹ ਵੱਜ ਗਏ ਆ ਸਾਢੇ ਬਾਰਾਂ ਤੇ ਹੁਣ ਪਲਕ ਖਾ ਕੇ ਹਟੀ ਆ ਰੋਟੀ।
ਅੱਜ ਮੈਂ ਥੋੜਾ ਪੇਪਰ
ਅੱਜ ਇਹਨੇ ਨਾਸ਼ਤਾ ਕੀਤਾ ਲੇਟ, ਕਿਉਂਕਿ ਅੱਜ ਇਹਦਾ ਆਨਲਾਈਨ ਪੇਪਰ ਸੀ, ਮੈਂ ਦੇ ਕਲਾਸ ਪੇਪਰ ਰਹਿ ਗਿਆ ਸੀ।
ਬੜਾ ਵਧੀਆ ਹੋਇਆ, ਬੜਾ ਵਧੀਆ ਪੇਪਰ ਹੋਇਆ, ਬਹੁਤ।
ਹੂੰ ਵਧੀਆ ਹੋਇਆ, ਸਾਰਾ ਹੀ ਆਂਦਾ ਸੀ, ਕਹਿੰਦੀ ਬਹੁਤ ਈਜ਼ੀ ਸੀਗਾ ਪੇਪਰ। ਮੰਮੀ ਕਰਦੇ ਪਏ ਤਰਪਾਈ, ਸਫਾਈਆਂ ਆਂਟੀ ਕਰ ਗਏ ਆ। ਹਾਂਜੀ, ਬੈਠੇ ਹੋ?
ਮੈਂ ਵੀਡੀਓ ਐਡਿਟ ਕਰਕੇ ਹਟਿਆ।
ਲਓ ਜੀ, ਇੱਧਰ ਏਸੀ ਲੱਗਾ ਆ, ਆਰਾਮ ਨਾਲ ਬੈਠੇ ਆ।
ਵੀਡੀਓ ਪਾ ਕੇ ਆਇਆ।
ਤੇ ਹੁਣ ਅਸੀਂ ਚੱਲਦੇ ਆ ਰਸੋਈ 'ਚ, ਤੇ ਅੱਜ ਮੈਂ ਬਣਾਉਂਗੀ ਕੜੀ। ਤੇ ਦੇਖੋ ਜੀ, ਕੜੀ ਦਾ ਸਮਾਨ ਤਿਆਰ ਕਰ ਲਿਆ। ਇੱਧਰ ਹੈਗੀ ਆ ਲੱਸੀ ਦੇ ਵਿੱਚ ਬੇਸਣ ਘੋਲ ਲਿਆ ਆ, ਪਿਆਜ਼, ਅਦਰਕ, ਲਸਣ। ਤੇ ਹੁਣ ਮੈਂ ਲਾਉਂਗੀ ਕੜੀ ਨੂੰ ਤੜਕਾ, ਫਿਰ ਨਾਲੇ ਤੜਕਾ ਲਾਉਂਦੇ ਨਾਲੇ ਤੁਹਾਨੂੰ ਦਿਖਾਲਦੇ ਆ।
ਲਿਆਓ ਮੰਮੀ ਨੂੰ ਵੀ ਦਿਖਾਈਏ।
ਹਾਏ ਲੈ ਦਿਖਾ,
ਕੀ ਕਹਿੰਦੇ ਪਏ ਹੋ?
ਕੰਮ ਨਹੀਂ ਨਿਬੜਦਾ ਕਿ ਤਾਂ ਗਰਮੀ ਬਹੁਤ ਆ।
ਬਹੁਤ ਕਿਚਨ 'ਚ ਤਾਂ ਹੋਰ ਵੀ ਗਰਮੀ ਆ।
ਪਹਿਲਾਂ ਸੂਟ ਕਟਿੰਗ ਕੀਤਾ, ਆਂਟੀ ਸਫਾਈ ਕਰਕੇ ਗਈ ਆ, ਹੁਣ ਮੈਂ ਲੱਗੀ ਸਬਜ਼ੀ ਨੂੰ ਤੜ- ਇਹਨੂੰ ਕੜੀ ਨੂੰ ਤੜਕਾ ਲਗਾ।
ਸਫਾਈ ਵੀ ਸਾਰੀ ਸਾਰੀ ਕੀਤੀ ਸੀਗੀ ਮੰਮੀ ਨੇ, ਦੁਬਾਰਾ ਪੋਚਾ ਲਾਇਆ।
ਨਹੀਂ ਕਰਦੀ ਹੈਗੀ। ਇੱਕ ਡਰਾਇੰਗ ਰੂਮ 'ਚ ਪੋਚਾ ਪਤਾ ਨਹੀਂ ਲਾਇਆ ਹੀ ਨਹੀਂ ਮੈਂ, ਅਸੀਂ ਬਾਹਰ ਸੀਗੇ, ਮੈਨੂੰ ਲੱਗਦਾ ਲਾ ਕੇ ਨਹੀਂ ਗਈ, ਸਾਫ ਹੀ ਨਹੀਂ ਸੀ, ਦੁਬਾਰਾ ਲਾਇਆ ਨਹੀਂ।
ਮੇਰਾ ਪੇਪਰ ਚੱਲ ਰਿਹਾ ਸੀਗਾ, ਉਹ ਪੀਡੀਐਫ ਫਾਈਲ ਬਣਾਉਣੀ ਸੀ, ਉਹ ਬਣਦੀ ਨਹੀਂ ਪਈ ਸੀਗੀ ਹਨਾ, ਤੇ ਉਹ ਚੱਕਰ 'ਚ ਫਿਰ
ਤੇ ਹੁਣ ਮੈਂ ਲਾਉਣੀ ਆ ਤੜਕਾ ਕੜੀ।
ਹੁਣ ਫਿਰ ਕੀ ਬਣਾਉਣਾ?
ਕੜੀ
ਕੜੀ। ਚਲੋ ਬਣਾ ਲਓ, ਫਿਰ ਦਿਖਾਉਂਦੇ ਆ। ਪਾਪਾ ਗਏ ਹੋਏ ਆ ਤੇ ਮੀਟਿੰਗ ਤੇ ਪਤਾ ਨਹੀਂ। ਤੇ ਓਏ ਹੋਈ ਨੋ, ਕੀ ਕਰਦੇ ਹੋ? ਤੜਕਾ ਲਾਉਣ ਲੱਗੇ ਹੋ? ਚਲੋ ਲਾਓ।
ਹਾਂ, ਮਿਰਚਾਂ ਤੇ ਅਦਰਕ ਗ੍ਰਾਈਂਡ ਕਰ ਲਿਆ ਆ, ਲਸਣ ਕੱਟ ਕੇ ਪਾ ਲੈਣਾ ਆ ਤੇ ਕੱਟ ਕੇ ਪਿਆਜ਼।
ਓਕੇ,
ਠੀਕ ਆ, ਹੁਣ ਮੈਂ ਵਿੱਚ ਪਾਵਾਂਗੀ ਜੀਰਾ,
ਕਿੱਥੇ ਪਾਉਣਾ ਜੀਰਾ?
ਜੀਰਾ ਕੜੀ ਚ
ਓਕੇ। ਹਾਏ ਹਾਏ, ਇੱਥੇ ਤਾਂ ਉਹ ਆਂਦੀ ਆ, ਤੱਤ ਦੀ ਹਵਾ ਆਂਦੀ ਆ।
ਹੋ ਲੈਂਦੇ ਪਹਿਲਾਂ, ਪਹਿਲਾਂ ਹੋ ਲੈਂਦੇ ਤੇਲ ਗਰਮ,
ਹਮ, ਹਾਂਜੀ,
ਤੇਲ ਗਰਮ ਹੋ ਲੈਂਦਾ।
ਓਕੇ।
ਲਾਲ ਲੱਗਾ ਤੜਕਾ।
ਹਾਂ, ਤੇਲ ਹੋ ਗਿਆ ਗਰਮ, ਵਿੱਚ ਪਾਇਆ ਲਸਣ। ਮੈਂ ਨਾ ਜੀਰਾ ਪਹਿਲਾਂ ਨਹੀਂ ਭੁੰਨਦੀ ਹੁੰਦੀ ਹੈਗੀ ਤੇਲ 'ਚ, ਕਿਉਂਕਿ ਹੈ ਨਾ ਜਿਹੜਾ ਜੀਰਾ ਨਾ ਸੜ ਜਾਂਦਾ, ਮੈਨੂੰ ਚੰਗਾ ਨਹੀਂ ਲੱਗਦਾ ਉਹ। ਮੈਂ ਜੀਰੇ ਇਹਦੇ ਆਪਣੇ ਲਸਣ ਦੇ ਨਾਲ ਹੀ ਪਾਇਆ ਆ।
ਹੂੰ
ਲਸਣ ਹੋ ਗਿਆ ਬਰਾਊਨ ਤੇ ਫਿਰ ਬਾਅਦ ਚ ਪਾਣਾ ਪਿਆਜ਼।
ਬਸ ਪਿਆਜ਼ ਪਾਣਾ, ਉਹਦੇ ਬਾਅਦ ਕੀ ਪਾਣਾ?
ਪਿਆਜ਼ ਪਾ ਕੇ ਜਦੋਂ ਪਿਆਜ਼ ਬਰਾਊਨ ਹੋ ਗਿਆ ਹੈ, ਉਸ ਤੋਂ ਬਾਅਦ ਪਾਵਾਂਗੇ ਹਰੀਆਂ ਮਿਰਚਾਂ ਤੇ ਅਦਰਕ। ਇਹਨਾਂ 'ਚ ਪਾਵਾਂਗੇ ਲੂਣ, ਮਿਰਚ, ਹਲਦੀ, ਮਸਾਲਾ ਜੋ ਵੀ ਪਾਣਾ ਹੈ। ਮਸਾਲਾ ਨਹੀਂ, ਲੂਣ, ਮਿਰਚ, ਹਲਦੀ ਪਹਿਲਾਂ, ਉਸ ਤੋਂ ਬਾਅਦ ਤੜਕਾ ਰੈਡੀ ਫੇਰ ਪਾਵਾਂਗੇ।
ਬਸ ਫਿਰ ਤੜਕਾ ਰੈਡੀ। ਫਿਰ ਤੜਕੇ 'ਚ ਪਾਣਾ ਕੀ ਆ?
ਤੜ ਕੀ ਤੜਕੇ 'ਚ ਕੀ?
ਮਤਲਬ ਤੜਕਾ ਤਾਂ ਰੈਡੀ ਹੋ ਜਾਊਗਾ, ਪਰ ਤੜਕਾ ਕਿੱਥੇ ਪਾਣਾ ਆ?
ਹਾਂ, ਤੇ ਬਾਅਦ ਚ ਉਹਦੇ ਵਿੱਚ ਪਾਣੀ ਆ ਜਿਹੜੀ ਲੱਸੀ ਚ ਉਹ ਘੋਲੀ ਹੋਈ ਆ
ਅੱਛਾ, ਵੀ ਏਦਾਂ ਬਣ ਜਾਂਦੀ ਕੜੀ।
ਬੇਸਣ। ਹਾਂ, ਉਦੋਂ ਤੱਕ ਹਿਲਾਈ ਜਾਣਾ ਆ, ਜੇ ਕਿਤੇ ਫਟ ਨਾ ਜਾਵੇ। ਫਿਰ ਥੋੜੇ ਜਿਹੇ ਪਿਆਜ਼ ਰੱਖ ਲੈਂਦੇ ਆ, ਉਹ ਚ ਪਾ ਲਾਂਗੇ।
ਚਲੋ ਦਿਖਾਓ। ਤੇ
ਹਮ
ਹੁਣ ਕਿਸੇ ਨੇ ਆਣਾ? ਹੁਣ ਮੰਮਾ ਕਿਸੇ ਨੇ ਆਣਾ ਘਰੇ?
ਆਉਣਾ ਆ ਕਿਸੇ ਨੇ।
ਕਿਹਨੇ ਆਣਾ?
ਤੂੰ ਕੱਪੜੇ ਚੇਂਜ ਕਰ ਲਾ, ਕੋਈ ਹੁੰਦਾ ਤਾਂ ਫਿਰ ਦਿਖਾ ਦੇ।
ਹਾਂ, ਮੈਂ ਕਰਦੀ ਆ। ਮੈਂ ਕਿਹਾ ਤੁਹਾਡਾ ਬਣਾ ਦੇ ਮਾੜਾ ਨਾ ਫਿਰ। ਚਲੋ, ਮੰਮੀ ਵੀ ਸਾਰੀ ਸਾਰਾ ਦਿਨ ਕੰਮ ਕਰਦੀ ਸਾਡੀ।
ਕਰਨਾ ਹੀ ਆ, ਕੰਮ ਤਾਂ ਕਰਨਾ ਹੀ ਆ।
ਕੱਪੜੇ ਬਦਲ ਲਵਾਂ?
ਹਾਂ, ਚੇਂਜ ਕਰ ਤੂੰ ਕੱਪੜੇ।
ਓਕੇ, ਹੋ ਗਿਆ,
ਹੋਰ ਕੀ।
ਬਰਾਊਨ ਹੋ ਗਿਆ ਪਿਆਜ਼। ਹੁਣ ਕੀ ਕਰਨਾ?
ਹੂੰ ਇਹਦੇ ਪਾਵਾਂਗੇ ਅਦਰਕ ਤੇ ਹਰੀਆਂ ਮਿਰਚਾਂ।
ਓਕੇ, ਮੈਂ ਕੱਪੜੇ ਚੇਂਜ ਕਰ ਲਏ ਮੰਮਾ। ਤੇ ਆ ਕੀ ਪਾਇਆ? ਪਾਣੀ ਪਾਣੀ ਪਾਇਆ ਹੁਣ। ਹੁਣ ਕੀ ਪਾਣਾ?
ਹੁਣ ਇਹਦੇ ਪਾਵਾਂਗੇ ਹਲਦੀ,
ਓਕੇ
ਨਮਕ ਤੇ ਹਲਦੀ।
ਓਕੇ,
ਇਹ ਹੋ ਜਵੇ ਤੇ ਜਦੋਂ ਇਹ ਭੁੱਜ ਜੂਗੀ ਹਲਦੀ ਤੇ ਇਸ ਵਿੱਚ ਪਾਵਾਂਗੇ ਬੇਸਨ ਤੇ ਉਹ ਲੱਸੀ।
ਆ ਲੱਸੀ, ਮੈਂ ਕਹਿੰਦੀ ਕੜੀ, ਕੜੀ ਪਾਵਾਂਗੇ ਵਿੱਚ। ਚਲੋ ਫਿਰ ਕਰ ਲਓ।
ਮੈਂ ਕਿਹਾ ਕੁਛ ਕਰਾਵਾਂ ਰਸੋਈ ਚ ਨਾਲ ਪੀਣੀ ਆ, ਚਾਹ ਬਣਾ ਲਿਆ।
ਚਾਹ ਪੀਣੀ ਆ
ਤੂੰ ਸਟਾਰਟ ਕਰਤਾ?
ਨਹੀਂ ਨਹੀਂ, ਮੈਂ ਹੁਣ ਦਸ ਮਿੰਟ ਉਹਦੇ ਜਾ ਕੇ ਆਉਣਾ ਫਿਰ। ਠਹਿਰ ਕੇ ਜਾਊਂ ਅਜੇ ਮੈਂ।
ਮੰਮੀ ਨੇ ਪੀਣੀ ਚਾਹ।
ਹੂੰ
ਅਜੇ ਹੁਣੇ ਨਹੀਂ ਚੱਲੀ।
ਤੇ
ਅੱਛਾ,
ਚਾਹ ਚੂਹ ਬਣਾ ਕੇ ਕੰਮ ਤੇਰੇ ਨਾਲ ਕਰਾ ਕੇ ਫਿਰ ਜਾਊਂਗੀ।
ਠੀਕ ਆ।
ਠੀਕ ਜਾਣਾ ਆ?
ਆ ਇੱਥੇ ਦਸ ਮਿੰਟ ਜਾਣਾ ਕਿਸੇ ਦੇ ਪਾਠ ਪਾਠ ਆ, ਪਾਠ ਨਹੀਂ ਲੰਗਰ ਆ।
ਪ੍ਰੋਗਰਾਮ ਪ੍ਰੋਗਰਾਮ ਉਹਨਾਂ ਦੇ ਘਰ।
ਉਹ ਤੂੰ ਚਾਹ ਪੀਣੀ ਆ?
ਚਲੋ ਠੀਕ ਜੀ, ਬਣ ਗਈ।
ਬੇਸਣ ਪਾ ਦੇ, ਇਹਦੇ ਚ ਪਾਤੀ ਹੈ ਲੱਸੀ ਤੇ ਬੇਸਣ। ਹੁਣ ਮੈਂ ਕੱਢੂੰਗੀ ਪਕੌੜੇ,
ਦੇ ਦਿਓ ਯਾਰ ਥੋੜੇ ਪਕੌੜੇ ਖਾਣ ਨੂੰ ਵੀ।
ਕੱਢ ਕੇ ਲਵਾਂ।
ਪਕੌੜੇ ਨਾ ਕੜੀ ਵਾਲੇ ਜ਼ਿਆਦਾ ਸਵਾਦ ਲੱਗਦੇ ਆ, ਜਦੋਂ ਕੜੀ ਵਾਸਤੇ ਬਣਾਉਂਦੀ ਆ, ਹਨਾ ਦਾਦੀ?
ਹੂੰ
ਹੂੰ।
ਚਲੋ ਫਿਰ ਕੱਢੋ ਪਕੌੜੇ, ਹਨਾ?
ਹੂੰ
ਲੰਘ ਲਿਆ ਮੈਨੂੰ।
ਕਿਉਂ? ਹਾਂਜੀ, ਕੀ ਕਹਿੰਦੇ ਆ?
ਹੂੰ
ਹਾਏ ਦਿਖਾਓ।
Sorry sorry. Wow,
ਵਿੱਚੇ ਨਾ ਵੜਦੀ ਹੁਣ, ਪਰਾਂ ਰੱਖ।
ਸਵਾਦ ਲੱਗਦੀ ਪਈ, ਪਰ ਮੈਂ ਖਾਣੀ ਨਹੀਂ।
ਮੈਂ ਜਾਇਆ ਫਿਰ।
ਹਾਂਜੀ।
ਕੱਢੋ ਕੱਢੋ, ਪਾਣੀ ਪੀਣਾ ਯਾਰ ਮੈਂ। ਕੱਢੋ ਪਕੌੜੇ, ਦੋ ਤਿੰਨ ਪਕੌੜੇ ਦਿਖਾਓ ਕੱਢਦੇ ਹੋਏ।
ਹੂੰ
ਮੈਨੂੰ ਸਾਹ ਚੜਿਆ, ਮੈਂ ਨੱਚਦੀ ਪਈ ਸੀ।
ਤੈਨੂੰ ਕਿਹੜੀ ਨੇਰੀ ਆਈ ਪਈ ਆ? ਵਿਹਲੀ ਹੋ ਗਈ ਨਾ ਹੁਣ ਪੇਪਰਾਂ ਤੋਂ।
ਹੋਰ ਕੀ
ਸੇਵਾ ਦੇਣੀ ਆ?
ਹਾਂਜੀ ਹਾਂਜੀ।
ਕੀ ਕਹਿੰਦੇ?
ਚੱਲੀ ਆ ਮੈਂ।
ਕਿੱਥੇ ਚੱਲੇ ਹੋ?
ਮਾੜਾ ਚੱਲੀ
ਵਾਓ ਯਾਰ, ਪਕੌੜੇ ਕਿੰਨੇ ਲੱਗਦੇ। ਮੈਂ ਪਾਣੀ ਪੀਣਾ।
ਪ੍ਰੋਗਰਾਮ ਹੈ।
ਲੈਣਾ ਤੁਸੀਂ ਪਾਣੀ ਲੈਣਾ?
ਆ ਜਾਣਾ ਮੈਂ ਜਲਦੀ,
ਮੈਂ ਪਾਣੀ ਲੈਣਾ,
ਹਾਂ ਹਾਂ।
ਦਸ ਮਿੰਟ ਰਹਿ ਗਏ।
ਪਾਣੀ ਪੂਣੀ ਲੈਣਾ?
ਨਹੀਂ ਨਹੀਂ, ਮੈਂ ਚਾਹ ਪੀ ਕੇ ਆਈ ਹਾਂ।
ਮੈਂ ਚ ਪਾਣੀ ਪਾਣੀ।
ਚਲੋ ਆਪਾਂ ਹੁਣ ਆਪਾਂ ਗੇਮ ਖੇਡਦੇ ਆ। ਇੱਕ ਸਕੈਚ ਨੂੰ ਨਾ ਆ ਕਮਰੇ ਦੇ ਵਿੱਚ ਲੁਕਾਉਣਾ ਆ, ਠੀਕ ਆ? ਤੇ ਤੂੰ ਉਹਨੂੰ ਲੱਭਣਾ, ਮੈਂ ਲੁਕਾਉਣਾ, ਫਿਰ ਤੂੰ ਲੱਭਣਾ, ਫਿਰ ਤੂੰ ਲੁਕਾਈ, ਫਿਰ ਮੈਂ ਲੱਭੂੰਗਾ।
ਚੱਲ ਠੀਕ,
ਚੱਲ ਠੀਕ ਆ, ਤੂੰ ਬਾਹਰ ਜਾ ਤੇ ਮੈਂ ਮੈਂ ਸਕੈਚ ਲੁਕੋ।
ਚੱਲ ਠੀਕ ਆ। ਆ ਵਾਲਾ ਸਕੈਚ ਲਗਾਈ, ਆ ਵਾਲਾ।
ਤੂੰ ਦਸ ਦਸ ਸੈਕਿੰਡ ਗਿਣ ਕੇ ਆਇਆ ਬਾਹਰ।
ਚੱਲ ਠੀਕ ਆ।
ਬੂਹਾ ਢਾ ਦੇ।
ਮੰਮੀ ਨੂੰ ਦਿਖਾ ਕੇ ਆਉਂਦੇ ਇੰਨਾ ਚਿਰ ਆਪਾਂ। ਹਾਂਜੀ ਮੰਮੀ, ਕੀ ਕਰਦੇ ਤੁਸੀਂ? ਅਸੀਂ ਗੇਮ ਖੇਡਦੇ ਸੀ ਇੱਕ। ਮੈਂ ਕਿਹਾ ਪਾਪਾ ਨੂੰ ਕਿਹਾ ਆਪਾਂ ਤੇਜ਼ ਕਰਾ ਲੈਣਾ ਗੇਮ ਇੱਕਦਮ। ਪਟ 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 ਪਟ।
ਹੂੰ ਹੂੰ ਹੂੰ
ਵਾਓ, ਕੀ ਆ? ਕਸੂਰੀ ਮੇਥੀ।
ਕਸੂਰੀ।
ਇਹਦੇ ਕਸੂਰ ਨਾ ਚਾਹੀਦਾ।
ਇਹਦਾ ਕੀ ਕਸੂਰ ਆ?
ਸਹੀ ਕਿਹਾ।
ਲੋਕ ਇਹਨੂੰ ਕਹਿੰਦੇ ਆ ਕਸਤੂਰੀ ਮੇਥੀ।
ਨਹੀਂ ਮੰਮੀ, ਗੱਲ ਕਵਾਂ।
ਇਹ ਕਸਤੂਰੀ ਮੇਥੀ ਨਹੀਂ ਹੁੰਦੀ ਹੈਗੀ, ਇਹ ਹੁੰਦੀ ਹੈ ਕਸੂਰੀ ਮੇਥੀ।
ਹਮ ਕਸੂਰੀ ਮੇਥੀ,
ਲੋਕ ਇਹਨੂੰ ਕਹੋਗੇ ਨਾ, ਬਹੁਤ ਵੀਡੀਓ ਅਸੀਂ ਦੇਖਿਆ ਸੀ, ਕਹੋਗੇ ਕਸਤੂਰੀ ਮੇਥੀ, ਕਸਤੂਰੀ ਮੇਥੀ ਨਹੀਂ, ਕਸੂਰੀ ਮੇਥੀ ਲਿਖਿਆ ਤਾਂ ਹੈਗਾ ਉੱਪਰ, ਕਸੂਰੀ ਮੇਥੀ।
ਕਸਤੂਰੀ ਮੇਥੀ। ਚਲ ਪਕੌੜੇ ਪਾਓ ਨਾ ਵਿੱਚ ਉਹਦੇ ਪਕੌੜੇ।
ਪਕੌੜੇ ਤਾਂ ਹਲੇ ਬਣਦੇ ਵੇ, ਦੇਖ ਇੱਧਰ ਗੱਲ।
ਚਲੋ ਚਲੋ, ਬਣ ਜੂਗੀ ਨਾ ਫਿਰ ਮੈਨੂੰ ਦੱਸੋ।
ਦੇਖ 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 ਦੇਖ, ਧਨੀਆ ਪਾਵਾਂਗੇ ਥੋੜਾ।
ਵਾਓ, ਸਹੀ ਤਾਂ ਲੱਗਦੀ ਪਈ। ਪਾਓ ਧਨੀਆ। ਚਲੋ ਫਿਰ ਦੇਖਦਾ ਕਹਿੰਦਾ ਵੀ ਅੰਦਰ। ਹਾਂ ਬੋਲ ਯਾਰ, ਹੋ ਗਿਆ?
ਉਹ ਲੁਕੋਤਾ, ਲੱਭ ਲਾ ਹੁਣ।
ਉੱਠ ਜਾ। ਆਪਣੀ ਜੇਬ ਜੇਬ ਚ ਨਹੀਂ ਲਗਾਉਣਾ।
ਨਹੀਂ, ਮੇਰੇ ਕੋਲ ਨਹੀਂ ਹੈਗਾ, ਬਸ ਸੋਫਿਆਂ ਤੇ ਪਿਆ ਵਾ ਬਸ। ਤੇ ਪਕੌੜੇ ਬਣਾਉਂਦੇ?
ਹੂੰ
ਬਣਾਓ ਬਣਾਓ। ਸਕੈਚ ਹੀ ਨੀ ਲੱਭਾ।
ਕਿੱਥੋਂ ਲੱਭਣਾ ਮੈਂ ਤਾਂ, ਕਿੱਥੇ ਲੁਕੋਇਆ ਤੂੰ?
ਮੈਨੂੰ ਕਿਹਾ, ਮੈਂ ਕਿਹਾ ਇੱਕੋ ਹੀ ਸੋਫੇ ਤੇ ਆ ਸਕੈਚ, ਲੱਭ ਲਾ। ਉਹਦੇ ਕੋਲੋਂ ਹੱਥ ਮਾਰ ਕੇ ਆ ਗਈ, ਕੋਲੋਂ ਹੱਥ ਮਾਰ ਕੇ ਆ ਗਈ, ਸਕੈਚ ਹੀ ਨੀ ਲੱਭਾ। ਚੱਲ ਮੈਨੂੰ ਦੱਸ ਤੂੰ ਕਿਹੜੇ ਸੋਫੇ ਤੇ ਆ ਸਕੈਚ? ਉਹੀ ਵਾਲਾ
ਨਹੀਂ, ਇੱਥੇ ਆ, ਇੱਥੇ ਨਹੀਂ, ਇਸ ਵਿੱਚ ਆਈ ਸੀ ਇਸ।
ਇਸ ਏਰੀਏ 'ਚ?
ਕਰ ਚੱਲ।
ਡਰਾਇੰਗ ਨਹੀਂ ਕਰਨੀ ਚੱਲ ਮੇਰੀ ਵਾਰੀ। ਮੈਂ ਲੱਭ ਲਿਆ, ਮੈਂ ਦੋ ਮਿੰਟ ਚ ਲੱਭਤਾ।
ਮੈਂ ਨਹੀਂ। ਚਲੋ ਅੰਮਾ, ਕੀ ਕਰਦੇ ਪਏ ਹੋ? ਹੋ ਗਿਆ?
ਹਾਂ।
ਤੁਹਾਡੇ ਪਕੌੜੇ ਨਹੀਂ ਬਣੇ ਹਾਲੇ ਤੱਕ? ਅੱਛਾ, ਬਣ ਗਏ ਆ? ਮੈਂ ਕਿਹਾ ਬਣੇ ਨਹੀਂ ਪਕੌੜੇ ਹਾਲੇ ਤੱਕ, ਉਹੀ ਲੱਗੇ ਹੋਏ ਨੇ। ਮੈਂ ਹੈਲਪ ਜਲਦੀ ਹੋ ਗਈ।
ਤੇ ਹਾਏ ਹਾਏ, ਪਕੌੜੇ ਤਾਂ ਹੁਣ ਸੇਕ ਲੱਗੂਗਾ ਤਾਂ ਹੀ। ਹੁਣ ਮੈਂ ਵੜ ਜਾ ਕੜਾਈ 'ਚ, ਪਾਗਲ ਜਿਹੀ।
ਚਲੋ ਹੁਣ ਆਪਾਂ ਵਲੌਗ ਬੰਦ ਕਰਦੇ ਹਾਂ। ਮੰਮਾ ਦੀ ਕੜੀ ਬਣ ਕੇ ਦਿਖਾਵਾਂਗੇ। ਮੰਮਾ ਦੀ ਕੜੀ ਨਹੀਂ, ਕੜੀ ਕੜੀ ਹਨਾ, ਕੜੀ ਬਣਾ ਕੇ ਦਿਖਾਵਾਂਗੇ।
ਮੰਮਾ ਦੀ ਕੜੀ ਕੀ ਕਹਿਣੇ ਤੂੰ ਪੁੱਛਣਾ, ਇੰਨੀ ਗਰਮੀ 'ਚ ਮੈਂ ਖੜੀ ਆ ਇੱਥੇ ਕੜੀ ਬਣਾਉਣ ਲਈ, ਨਾਲੇ ਕਹਿੰਦੀ ਪਕੌੜੇ ਖਾਣੇ ਆ।
ਹੁਣ ਆਪਾਂ ਖੇਲ ਲਈਏ, ਜ਼ਿਆਦਾ ਵਲੌਗ ਨਹੀਂ ਬਣਾਉਂਦੇ। ਸਹੀ ਕਿ ਜ਼ਿਆਦਾ ਵਲੌਗ ਨਹੀਂ, ਮੈਂ ਕਿਹਾ ਜ਼ਿਆਦਾ ਵਲੌਗ ਨਹੀਂ ਬਣਾਵਾਂਗੇ, ਹੁਣ ਆਪਾਂ ਖੇਡਣ ਲੱਗੇ ਆ। ਮੈਂ ਹਰ ਵਲੌਗ ਆਪਾਂ ਨਹੀਂ ਬਣਾਉਣਾ ਹਾਲੇ ਹਨਾ। ਮੈਂ ਆਪਣੀ ਬੇਇੱਜ਼ਤੀ ਨਹੀਂ ਕਰਾਣੀ। ਮੈਨੂੰ ਕੋਈ ਲੱਭਦਾ ਹੀ ਨਹੀਂ ਹੈਗਾ ਯਾਰ, ਤੇ ਮੈਨੂੰ ਕੋਈ ਲੱਭਦਾ ਹੀ ਨਹੀਂ ਹੈਗਾ, ਪਤਾ ਨਹੀਂ ਕਾਹਤੋਂ।
ਹੂੰ, ਚਲ ਠੀਕ ਆ ਫਿਰ, ਕੜੀ ਕਿੱਥੇ?
ਚਲੋ ਠੀਕ ਆ, ਤੁਸੀਂ ਬਣਾਓ ਕੜੀ। ਮਸ਼ੀਨ ਥੱਲੇ ਲਗਾਇਆ ਹੀ ਲੱਭ ਗਿਆ। ਇਸ ਵਾਰੀ ਮੈਂ ਵਲੌਗ ਨਹੀਂ ਬਣਾਇਆ ਤੇ ਮੈਨੂੰ ਲੱਭ ਗਿਆ।
ਐ ਵੀ ਮੈਂ ਮੈਂ ਤਾਂ ਗੇਮ ਨਹੀਂ ਖੇਡੀ ਅਸੀਂ।
ਝੂਠਾ ਝੂਠਾ, ਮੈਂ ਸੌ ਖਾ ਕੇ ਕਿਹਾ ਮੰਮੀ ਆ ਕਿਆ ਪਲ।
ਆ ਜਿੱਤ ਗਈ ਕੁੜੀ, ਜਿੱਤ ਗਈ, ਜਿੱਤ ਗਈ ਕੁੜੀ, ਜਿੱਤ ਗਈ ਕੁੜੀ।
ਹੁਣ ਆਪਾਂ ਖੇਡਦੇ ਪਏ ਆ ਤੇ ਆਪਾਂ ਬਾਅਦ ਚੋਂ ਬਣਾਉਂਦੇ ਆ ਵਲੌਗ, ਕਿਉਂਕਿ ਜ਼ਿਆਦਾ ਵਲੌਗ ਬਣਾਉਂਦੇ ਪਾਪਾ ਨੇ ਕਹਿਣਾ ਇੰਨਾ ਵਲੌਗ ਬਣਾਤਾ ਤੁਸੀਂ, ਇੰਨਾ ਵੱਡਾ ਵਲੌਗ।
ਚੱਲ ਹੁਣ ਤੂੰ ਲੁਕੋ, ਚੱਲ ਤੂੰ ਲੁਕੋਇਆ।
ਚੱਲ ਮੈਂ ਕੋਲ ਨਹੀਂ, ਤੂੰ ਜਾ, ਤੂੰ ਬਾਹਰ ਜਾ ਤੂੰ। ਮੈਨੂੰ ਕਿੱਥੇ ਬੋਲ ਕਿੱਥੇ ਹੋ ਜਰਾ ਉੱਤੇ ਥੱਲੇ ਕਿੱਥੇ।
ਮੈਂ ਏਦਾਂ ਵਾ
ਲਓ ਜੀ, ਇੱਕ ਮਿੰਟ ਰੌਲਾ ਨਾ ਪਾਓ।
ਮੈਂ ਕਹਿੰਦਾ ਮਸ਼ੀਨ ਤੇ ਯਾਰ ਮੈਨੂੰ ਲੱਭਣ ਡਿਆ ਸੀ।
ਆ ਕੁਛ ਪਕੌੜੇ ਇਹਨਾਂ ਨੂੰ ਖਾਣ ਨੂੰ ਦਿੱਤੇ ਆ ਨਿਆਣਿਆਂ ਨੂੰ, ਕਹਿੰਦੇ ਪਕੌੜੇ ਖਾਣੇ ਆ ਕੜੀ ਵਾਲੇ।
ਠੀਕ ਹੈ, ਜਾਂ ਸੋਚ ਲੈ ਗਿਆ।
ਬਾਕੀ ਕੜੀ ਸਾਡੀ ਬਣ ਗਈ ਆ, ਠੀਕ ਆ। ਕੜੀ ਦਾ ਕਲਰ ਤੇ ਬਹੁਤ ਸੋਹਣਾ ਆ। ਪਕੌੜੇ ਵੀ ਪਾ ਦਿੱਤੇ ਆ ਵਿੱਚ, ਪਾਈ ਮੇਥੀ ਵੀ ਪਾ ਦਿੱਤੀ, ਧਨੀਆ ਵੀ ਪਾਤਾ, ਮਸਾਲਾ ਸਾਰਾ ਕੁਝ ਪਾ ਦਿੱਤਾ ਆ।
ਪਕੌੜੇ ਕੋਈ ਪਕੌੜੇ
ਚੰਗੀ ਤਰ੍ਹਾਂ ਕੜੀ ਤਾਂ ਕੜ ਕੜ ਕੇ ਬਣਦੀ ਆ। ਹੁਣ ਢੱਕ ਦਿੱਤੀ ਆ। ਤੁਹਾਡੇ ਭਾਂਡੇ ਸਾਫ਼ ਕਰਕੇ ਕਿਚਨ ਸਾਰੀ ਸਾਫ਼ ਕਰਦੇ ਆ, ਫਿਰ ਆਪਣਾ ਸੀਣ ਬੈਠਦੇ ਆ।
ਸੌਸ ਲੈ।
ਹਾਂ, ਕਿੱਦਾਂ ਦੇ ਆ?
ਆਦੇ ਹੀ ਸੋਚ ਮੰਗਦਾ ਮੈਨੂੰ ਏਦਾਂ ਵਧੀਆ ਲੱਗਦਾ
ਕੁਰਸੀ ਤੇ ਬਹਿ ਜਾ ਕਰ ਬੰਦਿਆਂ ਤਰ੍ਹਾਂ। ਹਾਲ ਦੇਖ ਇੱਧਰ ਕਮਰੇ ਦਾ ਇਹਨਾਂ ਨੇ ਕੀਤਾ ਕਿ ਫਿੱਟੇ ਮੂੰਹ ਤੁਹਾਡਾ ਇਹੋ ਜਿਹਿਆਂ ਦਾ। ਲੈ ਆ ਕੀ ਕੰਮ ਆ ਤੁਹਾਡਾ ਓਏ?
ਉਹਦੇ ਬਾਅਦ ਟਾਈਮ ਪਾਸ ਕਰਨੀ।
ਟਾਈਮ ਪਾਸ ਕਰਨਾ ਤਾਂ ਆਪਣੀ ਮਾਂ ਨੂੰ ਦੁੱਗਣਾ ਕੰਮ ਪਾਉਣਾ ਆ ਤੁਸੀਂ। ਤਾਤੋਂ ਹੀ ਚਕਾਉਂ ਸਾਰਾ, ਤਾਤੋਂ ਹੀ ਚਕਾਉਂ ਸਾਰਾ।
ਮੈਂ ਕਰੂੰਗਾ,
ਮੈਂ ਤਾਂ ਦੁਕਾਨ ਨੂੰ ਚੁੱਕੂਗੀ, ਮੇਰੇ ਪੇਪਰ ਮੁੱਕੇ ਅੱਜ, ਮੈਂ ਮੇਰੀ
ਚਲੋ ਖਾਓ।
ਹਾਂ
ਪਾਰਟੀ ਹੁੰਦੀ।
ਆ ਬਸ ਇੰਨੇ ਕੁ ਹੀ ਆ, ਬਾਕੀ ਕੜੀ ਚ ਪਾਤੇ, ਮੈਨੂੰ ਪਤਾ ਆ।
ਤੂੰ ਦੋ ਖਾ ਲੈ, ਇਹਨੇ ਦੋ ਖਾ ਲਏ, ਮੈਂ ਇੱਕ- ਮੈਂ ਹਲੇ ਇੱਕ ਵੀ ਨਹੀਂ ਖਾਧਾ।
ਕੋਈ ਗੱਲ ਨਹੀਂ, ਤੂੰ ਖਾ ਲੈ, ਖਾ ਲੈ।
ਮੈਂ ਖਾਦਾ ਆ
ਮੈਂ ਵੀ ਇੱਕ ਨਹੀਂ ਖਾਧਾ।
ਜੇ ਮੈਂ ਤੁਹਾਨੂੰ ਪਕੌੜੇ ਹੋਰ ਬਣਾ ਕੇ ਦੇ ਦਿੱਤੇ, ਤੁਸੀਂ ਮੁੜ ਕੇ ਕੜੀ ਨਾਲ ਰੋਟੀ ਨਹੀਂ ਖਾਣੀ ਹੈਗੀ ਫੇਰ, ਮੈਨੂੰ ਪਤਾ ਆ।
ਚਲੇ ਹੋ ਜਾ, ਹਮ, ਖਾ ਲਾਂਗਾ।
ਹਾਂ ਯਾਰ, ਚਲੋ।
ਹੈ ਮੈਂ ਨਹੀਂ ਖਾਣਾ ਹੈਗਾ, ਮੈਂ ਇੱਕ ਲਿਆ ਸੀਗਾ ਬਸ। ਚੱਲ ਦੇਖ ਬੱਲੂ, ਖਾ ਕੇ ਦੱਸ ਪੁੱਤ ਹਰਮਨ, ਸਵਾਦ ਆ?
ਹੂੰ।
ਚਲੋ ਖਾਓ ਫਿਰ, ਮੈਂ ਵੀ ਆਪਣਾ ਕੰਮ ਕਰ ਲਵਾਂ। ਓਕੇ।
ਦੇਖੋ ਭਾਈ ਕੌਣ ਆਇਆ।
ਆਓ ਜੀ।
ਅਸੀਂ ਆਏ ਆ।
ਇਹ ਕੀ ਬਣਾਇਆ ਲੱਡੂ।
ਬੁਆ ਆਈ, ਬੁਆ।
ਇਹ ਆ ਦੇ ਕੁੜੀ ਦੇ
ਕੁੜੀ ਦੇ
ਲੱਡੂ।
ਲੱਡੂ।
ਲੱਡੂ ਆਏ, ਲੱਡੂ ਆਏ।
ਲਾੜੂ। ਅਜਣ ਖਾਣ ਲੱਗਿਆ ਰੋਟੀ।
ਕੜੀ ਦੇ ਨਾਲ ਪਤਾ ਕਿ ਮੈਂ ਨਹੀਂ ਖਾਣ ਲੱਗੀ ਦਿਖਾ ਰੋ।
ਕੜੀ। ਹਾਂ, ਮੈਂ ਨਹੀਂ ਖਾਣ ਲੱਗੀ ਹਲੇ।
ਆਹ ਤਾਂ ਯਾਰ ਕੀ ਪਾਇਆ ਵਿੱਚ ਇਹਦੇ?
ਮੈਂ ਉਹਨੂੰ ਕਿਹਾ ਸੀ।
ਨਹੀਂ, ਘੇ ਨਹੀਂ ਪਾਇਆ ਯਾਰ।
ਆ ਕੇ ਵਾ ਹੂੰ, ਕਿਉਂ ਨਹੀਂ ਪਾਇਆ?
ਯਾਰ ਇੱਕ ਮੈਂ ਵੱਖਰੀ ਰੱਖੀ ਆ, ਮੈਂ ਉਹ ਕਿਹਾ ਮੈਂ ਪਾਪਾ ਦੀ ਆ, ਉਹ ਵਾਲੀ ਆ।
ਉਹ ਦੇਖਦਾ, ਆਹ ਦੇਖ।
ਆ ਆ ਮੈਂ ਕੇ ਤੋਂ ਬਗੈਰ।
ਤੇ ਮੈਂ ਨਹੀਂ ਖਾਣੀ, ਮੈਨੂੰ ਭੁੱਖ ਨਹੀਂ ਹੈਗੀ। ਤੇ ਵੈਸੇ ਹੀ ਯਾਰ।
ਕਿਉਂ ਤੂੰ ਕਿਉਂ ਨੀ ਖਾਣੀ? ਕਮਾਲ ਦੀ ਗੱਲ ਆ।
ਚੱਲ ਵੀ ਬੰਦ ਕਰੋ।
ਆ ਦੇਖ, ਆ ਦੇਖ, ਆ ਦੇਖ।
ਮੈਂ ਨਹੀਂ ਖਾਣੀ, ਮੈਨੂੰ ਪਸੰਦ ਨਹੀਂ ਖਾਣੀ ਤੋਂ ਰੋਟੀ।
ਨਹੀਂ।
ਫਿਰ
ਰੋਟੀ ਰਾਟੀ ਖਾ ਲਈ ਆ, ਤੂੰ ਰੋਟੀ ਖਾਧੀ ਨਹੀਂ, ਕਾਫੀ ਪੀਣੀ ਆ, ਉਹਨੂੰ ਕਾਫੀ ਕੋਲਡ ਬਣਾ ਕੇ ਲੈ ਕੇ ਆਇਆ ਹਾਂ ਤੇਰੇ ਲਈ ਸਪੈਸ਼ਲ Cold coffee.
ਮੈਂ ਪੀਊਂਗੀ ਕੋਲਡ ਕਾਫੀ। ਤੇ ਮੰਮਾ ਕੰਮ ਕਰਦੇ ਆ।
ਪੀ ਕੇ ਦੇਖੋ ਕਿੱਦਾਂ ਦੀ ਲੱਗੀ ਆ। ਲੈ ਹਾਂ ਇਧਰ ਮੈਨੂੰ। ਹਾਂ,
ਆ
ਹੁਣ ਦੱਸ ਕਿੱਦਾਂ ਦੀ ਆ, ਕੈਸੀ ਬਣੀ ਹੈ? ਸਪੈਸ਼ਲ ਬਣਾਈ ਆ ਜੇ
ਬਹੁਤ ਸਵਾਦ ਆ।
ਮੰਮਾ ਨੂੰ ਦਿਖਾ ਮਾੜਿਆ ਟੇਸਟ, ਸਪੈਸ਼ਲ ਬਣਾਈ ਆ। ਹਾਂਜੀ, ਤੁਸੀਂ ਕੀ ਕਰ ਰਹੇ ਤਰਪਾਈਆਂ
ਹੋਰ।
ਹੈ ਮਾਤਾ?
ਹਾਂ ਹਾਂ, ਤਾਂ
ਉਹ ਦਵਾਈ ਇਹ ਤਾਂ ਲਿਆ ਕੇ ਦਿੱਤੀ ਸੀਗੀ ਪੱਥਰੀ ਦੀ, ਉਹ ਖਾ ਲਈ ਹੈ, ਸ਼ੁਰੂ ਕਰਤੀ ਹੈ ਨਾ?
ਮੈਂ ਖਾ ਲਈ ਅੱਜ। ਹੋਰ
ਤਿੰਨ ਦਿਨ ਖਾਣੀ ਲਗਾਤਾਰ ਉਹ।
ਚੀਨੀ ਘੱਟ ਲੱਗਦੀ ਯਾਰ।
ਮੈਨੂੰ ਪਤਾ। ਖਾ ਲਈ ਮੈਂ।
ਹਾਂ, ਚੀਨੀ ਨਹੀਂ ਘੱਟ ਹੈਗੀ ਪੁੱਤ।
ਦੇਖੋ ਨਾ ਮੰਮਾ,
ਦੇਖ ਮਨਪ੍ਰੀਤ,
ਖਾ ਲਈ।
ਮੰਮਾ,
ਲਿਆਓ।
ਆਹ ਇੱਧਰ ਮਗਰ ਖੜੀ ਸੀ।
ਇੱਕ ਵਾਰ ਬਾਰਾਂ ਵਜੇ ਖਾਧੀ ਆ।
ਆਪਾਂ ਰੋਜ਼ ਬਾਰਾਂ ਵਜੇ ਖਾਣੀ, ਤਿੰਨ ਦਿਨ ਖਾਣੀ ਲਗਾਤਾਰ।
ਹਾਂ, ਤਿੰਨ ਦਿਨ ਖਾਣੀ ਆ।
ਹਾਂ ਬਈ,
ਚੀਨੀ ਘੱਟ।
ਚੀਨੀ ਨਹੀਂ ਘੱਟ ਹੈਗੀ, ਕੌਫੀ ਥੋੜੀ ਤੇਜ਼ ਆ।
ਕਿਉਂ?
ਓਏ ਕੋਲਡ ਯਾਰ, ਕੌਫੀ ਦਾ ਸਵਾਦ ਆਵੇ ਤੇ ਕੌਫੀ ਦਾ ਫਾਇਦਾ। ਜੇ ਮਿੱਠੀ ਮਿੱਠੀ ਪੀਣੀ ਤੇ ਫਿਰ ਉਹ ਕੌਫੀ ਥੋੜੋ ਹੋਈ।
ਥੋੜੀ ਚੀਨੀ ਪਾਓ ਯਾਰ, ਚੀਨੀ ਪਾਓ,
ਚੀਨੀ ਘੱਟ ਆ ਪੁੱਤ, ਬਹੁਤ ਘੱਟ
ਉਹ ਪੱਲੂ ਚੀਨੀ ਖੁਰਨੀ ਨਹੀਂ।
ਕਿਉਂ?
ਪਾਇਆ ਕਰੀਏ ਹਨਾ।
ਘੱਟ ਪਾਇਆ ਕਰਾਂਗੇ, ਸਿੱਧੀ ਜਿਹੀ ਪਾਤੀ ਤੇਰੀ ਫਿਰ।
ਕੀ ਕਰਨ ਲੱਗੇ ਅੰਮਾ ਹੁਣ ਤੁਸੀਂ?
ਹਾਂ, ਚਾਹ ਪੀਣ ਲੱਗੇ ਹਾਂ ਅਸੀਂ।
ਕੀ ਕਰਨ ਲੱਗੇ ਹੋ? ਅੰਮਾ ਹੁਣ ਲੱਗੇ ਚਾਹ ਪੀਣ।
ਤੇ ਅਸੀਂ ਚਾਰ ਵਜੇ ਪੀ ਲਈ, ਸਾਡੇ ਸੱਤ ਵਜੇ ਪੀਣ ਲੱਗੇ।
ਅੱਜ ਚਾਹ ਟਾਈਮ ਲੇਟ ਹੋਈ, ਟੀ ਟੀ ਟਾਈਮ ਲੇਟ ਹੋ ਗਿਆ ਥੋੜਾ ਜਿਹਾ।
ਟਾਈਮ ਨਹੀਂ ਲੱਗਾ ਸਾਡਾ ਚਾਹ ਪੀਣ ਦਾ। ਹੂੰ।
ਆਹ ਟੀ ਟਾਈਮ ਲੇਟ ਹੋ ਗਿਆ ਸਾਡਾ।
ਸਾਡੀ ਮੰਮੀ ਤਾਂ ਫੋਰਐਵਰ ਵਲੌਗ 'ਚ ਬਸ ਇੱਥੇ ਹੀ ਬੈਠੀ ਰਹਿੰਦੀ ਆ।
ਸਾਡੀਆਂ ਸੀਟਾਂ ਪੱਕੀਆਂ ਇੱਥੇ।
ਕਦੇ ਹਿੱਲ ਲਿਆ ਕਰੋ, ਇੱਥੇ ਹੀ ਬੈਠੇ ਰਹਿੰਦੇ ਹੋ, ਥੋੜਾ ਘੁੰਮ ਲਿਆ ਕਰੋ।
ਕਿੱਥੇ ਹਿੱਲੀਏ?
ਤੇ ਸਾਡਾ ਕਮਰਾ, ਸਾਡੇ ਕਮਰੇ 'ਚ ਅੱਜ ਗੰਦ ਪਿਆ ਹੋਇਆ ਹਨਾ ਮੰਮੀ?
ਘੁੰਮੇ ਹੀ ਨਹੀਂ ਹੈਗੇ ਹੁਣ ਤਾਂ। ਤੁਸੀਂ ਪਾਇਆ ਆ।
ਆ ਆ ਮੈਂ ਥੋੜੀ ਵਾ ਆ ਮੈਂ ਸੂਟਾਂ ਦਾ ਯਾਰ ਖਲਾਰਾ ਪਿਆ, ਸੌਰੀ, ਖਲਾਰਾ ਪਿਆ ਆ।
ਸਲਵਾਰਾਂ ਵਾਲੀ ਨੂੰ ਵੀ ਫੋਨ ਕੀਤਾ।
ਤੇ ਤੁਸੀਂ ਕੀ ਕਹਿੰਦੇ ਪਏ ਹੋ?
ਮੈਂ ਕਿਹਾ ਸਲਵਾਰਾਂ ਵਾਲੀ ਨੂੰ ਵੀ ਨਹੀਂ ਫੋਨ ਕੀਤਾ।
ਸਲਵਾਰਾਂ ਵਾਲੀ ਨੂੰ ਕਹਿੰਦੇ ਫੋਨ ਨਹੀਂ ਕੀਤਾ, ਸਲਵਾਰਾਂ ਨਹੀਂ ਲਿਆਂਦੀਆਂ।
ਚਲੋ ਪੀਓ ਤੁਸੀਂ ਫਿਰ ਚਾਹ।
ਕਿੰਨੇ ਆ?
ਹਾਂ, ਲੱਗੇ।
ਓਕੇ। ਓਏ ਵਲੌਗ ਬਣਦਾ ਭਰਾਵਾ।
ਤੇ ਮੋਟੀ ਉਹ ਮੈਂ ਨਵੀਂ ਨਵੀਂ ਚੀਜ਼ ਕਰਦਾ ਹੋਇਆ।
ਨਹੀਂ ਯਾਰ, ਵਲੌਗ ਬਣਦਾ, ਇਦਾਂ ਨਹੀਂ ਕਰੀਦੀ ਹੁੰਦੀ।
ਫੇਰ ਕਿੱਦਾਂ ਕਰਨਾ?
ਮੈਨੂੰ ਨਹੀਂ ਪਤਾ।
ਗਰਮੀ ਬਹੁਤ, ਮੈਂ ਕਿਹਾ
गर्मी तो गर्मी ही है, गर्मी में तो रहना पड़ेगा।
ਉੱਤੋਂ ਅੱਜ ਪਰਨਾ ਟਾਈਟ ਵੱਜ ਗਿਆ।
एसी हर जगह नहीं होता ब्रो। है
ਮੈਂ ਉਹ ਤੋਂ ਪਰਨਾ ਟਾਈਟ ਵੱਜ ਗਿਆ ਅੱਜ। ਕੰਨ ਮੇਰਾ।
ਰਹਿਣ ਦੇ। ਤੇ ਹੁਣ ਪਾਪਾ ਜਦੋਂ ਆਉਗੇ ਫਿਰ ਵਿਖਾਉਂਦੇ ਹਨਾ। ਹਰਮਨ ਨੇ ਖਾਦੇ ਨਹੀਂ ਸੀਗੇ, ਇਸ ਕਰਕੇ ਹਰਮਨ ਅੱਜ ਖਾਣੇ ਸੂਜੀ ਵਾਲੀ ਬ੍ਰੈਡ ਹਨਾ।
ਆ ਵੀ ਲੈ ਆ ਵੀ ਲੈ ਲੈ ਗਲਾਸ।
ਕੀ
ਹੂੰ
ਸੂਜੀ ਵਾਲੀ ਬ੍ਰੈਡ,
ਕਰਦਾ ਤੂੰ?
ਭਰਾਵਾ ਵੀਡੀਓ ਸ਼ੇਅਰ ਕਰਾਉਣ ਡਿਆ ਆ।
ਪਿਛਲੀ ਵਾਰ ਨਾ ਇਹ ਗੱਲ ਸੁਣ, ਪਿਛਲੀ ਵਾਰ ਇਹ ਗਿਆ ਸੀ ਅੰਮ੍ਰਿਤਸਰ ਹਰਿਮੰਦਰ ਸਾਹਿਬ, ਠੀਕ ਆ?
ਹਾਂਜੀ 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 ਅੱਛਾ, ਦੂਰ ਰੱਖਾਂ।
ਤੇ ਫਿਰ ਇਹਨੇ ਇਹ ਕਹਿੰਦਾ ਸੀ ਮੈਂ ਵੀ ਖਾਣੀ,
ਇਹ ਭਰਾਵਾ ਮੂੰਹ 'ਚ ਕੈਮਰਾ ਵਾੜ ਦਿੰਦੀ ਆ ਸਿੱਧਾ।
ਮੇਰੇ ਤਾਂ ਮੂੰਹ 'ਚ ਵਾੜ ਦਿੰਦੀ ਆ ਨਾ।
ਮੇਰੇ ਮੂੰਹ 'ਚ ਹੁਣੇ ਇੱਥੇ ਇੱਥੇ ਸੀਗਾ ਦਾ ਕੈਮਰਾ।
ਤੇ ਫਿਰ
ਬ੍ਰੈਡ ਬ੍ਰੈਡ ਵਾਲੀ ਸੂਜੀ ਆ ਖਾਣ ਨੂੰ। ਬਲੌਗ ਆਪਣਾ ਦੇਖ ਕੇ ਇਹਦਾ ਮੂੰਹ 'ਚ ਪਾਣੀ।
ਸੂਜੀ ਵਾਲਾ ਬ੍ਰੈਡ, ਬ੍ਰੈਡ ਵਾਲੀ ਸੂਜੀ।
ਬ੍ਰੈਡ ਵਾਲੀ ਸੂਜੀ।
ਆਹੋ, ਸੂਜੀ ਵਾਲੀ ਬ੍ਰੈਡ।
ਤੇਰਾ ਪੇ ਤਾਂ ਉਲਟਾ ਪੁਲਟਾ ਹੀ ਬੋਲ ਦਿੰਦਾ ਆ।
ਆਪਣਾ ਆਪਣੇ ਬਲੌਗ ਦੇਖ ਕੇ ਇਹਦੇ ਮੂੰਹ 'ਚ ਪਾਣੀ ਆ ਗਿਆ, ਹੁਣ ਦੁਬਾਰਾ ਇਹਦੇ ਕਰਕੇ ਬਣਾਉਣ ਲੱਗੇ ਫੇਰ।
ਆ ਦੇਖਿਓ ਡਰੈਸ ਕਿੰਨੀ ਹੈ ਨਾ ਸਟੋਨਾਂ ਵਾਲੀ ਆ।
ਤਾਂ ਦੇਖ ਦਾਦੀ ਬਣਾ, ਦਾਦੀ ਬਣਾਉਂਦੀ ਪਈ ਆ।
ਹਲੋ ਦੇਖ,
ਓ ਮਾਈ ਗॉड, ਆਹ ਵਾਲੀ ਡਰੈਸ ਭਰਾਵਾ, ਉਹ ਯੈਲੋ ਵਾਲੀ ਵੇਖੀ, ਯੈਲੋ ਵਾਲੀ ਕਿ ਦਿਖਾਉਂਦਾ ਤੁਹਾਨੂੰ, ਇਧਰ ਰੱਖਿਆ, ਬਾਅਦ ਚ ਦਿਖਾ ਲਾਂਗੇ।
ਉਹ ਯੈਲੋ ਵਾਲੀ ਆ ਵੀ ਲੈ ਜਾ ਗਲਾਸ।
ਪਤਾ ਇਹਦਾ ਦਾਦੀ ਬਣ ਗਏ ਫਿਰ, ਪਤਾ ਨਹੀਂ ਜ਼ੋਰ ਦੀ ਰੱਖ ਦਿੱਤਾ। ਦਾਦੀ ਬਣਾਉਂਦੇ ਪਏ ਨੇ। ਪਿਛਲੀ ਵਾਰ ਆਪਾਂ ਰੈਸਪੀ ਦਿਖਾਤੀ, ਜ਼ਿਆਦਾ ਦਿਖਾਉਂਦੇ ਆਪਾਂ ਲੋੜ ਨਹੀਂ ਇਸ ਵਾਰੀ। ਤੇ ਚਲੋ ਪਾਪਾ, ਫਿਰ ਹੁਣ ਖਾਵਾਂਗੇ ਆਪਾਂ।
ਬਿਲਕੁਲ ਖਾਵਾਂਗੇ, ਖਾਣੇ ਹੀ ਆ।
ਬਚਾ ਲਈ
ਖਾਣੀ ਆ, ਮੈਂ ਇਹ ਖਲਾਰਾ ਪਾਇਆ, ਚੱਕ ਲੂੰਗੀ ਮੰਮੀ ਮੈਂ।
ਅੜ ਗਿਆ ਬਲੌਗ ਯਾਰ ਪਹਿਲੀ ਵਾਰੀ।
ਕੀ ਕਹਿੰਦੇ ਹੋ? ਕੀ ਕਹਿੰਦੇ ਹੋ?
ਕੁਝ ਨਹੀਂ, ਕੁਝ ਨਹੀਂ, ਤੈਨੂੰ ਨਹੀਂ ਗਿਆ, ਮੰਮਾ ਨਾਲ ਗੱਲ ਕਰਨਾ।
ਓਕੇ।
ਕੀ ਅੜ ਗਿਆ?
ਓਏ ਚਾਹ ਦੇ ਨਾਲ।
ਓਏ ਇਹ ਨਾ ਕਰ।
ਏ ਬੱਲੂ ਤੂੰ ਹਟ ਜਾ।
ਇਹਨੇ ਹੱਥ ਤੇ ਲੈਣਾ ਵਿੱਚ।
ਹਾਂ ਵੀ ਤੂੰ ਕਿਦਾਂ ਖਾਣੇ ਨਹੀਂ?
ਖਾਣੇ ਆ, ਬਾਰੀ ਆਊਗੀ ਤਾਂ ਨਹੀਂ।
ਆ ਜਾ ਫੇ। ਬਾਰੀ ਆ ਦੇਖ, ਆ ਪਏ ਆ ਪਏ ਕੋ ਪੀਸ ਪਿਆ, ਖਾਓ ਚੱਕ ਕੇ ਆਪਣਾ ਆਪਣਾ ਪੀਸ ਸਾਰੇ ਜਣੇ।
ਹਮਨੇ ਸੋਚਾ ਮੰਮੀ ਕੀ ਓ ਪਾਪਾ ਪਾਪਾ
ਹਾਂ
ਹਾਂ, ਇੰਨੇ ਨਹੀਂ ਖਾਣਾ।
ਨਹੀਂ, ਮੇਰੇ ਕੋ ਸਪੈਸ਼ਲ ਬਣਦਾ ਪਿਆ।
ਉਹ ਤੂੰ ਉਹ ਲੈ ਲੈ,
ਤੂੰ ਆ ਲੈ ਲੈਣਾ, ਉਹਨੇ ਆ ਸੌਸ ਆ ਲੈ ਲੈਣੀ ਉਹਨੇ ਇਮਲੀ ਵਾਲੀ, ਤੇ ਅ, ਆਪਣਾ ਪੀਸ ਬਾਹਰੋਂ ਲਿਆਉਗੀ ਨਵਾਂ।
ਆਹੋ, ਟਮਾਟਰ।
ਟਮਾਟੋ ਲਓ,
ਤੂੰ ਆਹ ਲੈ ਲਓ। ਮੈਂ ਬਣਾਉਣੀ ਕੱਲ ਨੂੰ ਇਮਲੀ ਵਾਲੀ ਸੌਸ,
ਬਹੁਤ ਸਵਾਦ ਬਣੇ ਆ ਯਾਰ।
ਇਮਲੀ ਵਾਲੀ ਸੌਸ ਮੈਂ ਬਣਾਉਂਗੀ ਕੱਲ।
ਹੂੰ ਚਲੋ ਮਿਲਦੇ ਆ ਖਾ ਕੇ।
ਉਹ ਮੈਂ ਸਾਡੇ ਵਰਗਿਆਂ ਨੇ ਤਾਂ ਇੱਕ ਟਮਾਟਰ ਛਿੱਲਣਾ, ਸਾਰੀ ਰਸੋਈ ਲਪੇਟ ਦੇਣੀ।
ਹੁਣ ਕੀ ਕਹਿੰਦਾ ਪਿਆ? ਓਏ, ਕੀ ਕਹਿੰਦਾ?
ਹਾਂ, ਮੈਂ ਕਿਹਾ ਇੱਕ ਟਮਾਟਰ ਛਿੱਲਣਾ, ਸਾਰੀ ਸਾਰੀ ਰਸੋਈ ਰਸੋਈ ਲਪੇਟ ਦੇਣੀ।
ਕੁਛ ਨਹੀਂ।
ਕਿਉਂ ਆ ਬਣਾਉਣ ਵਾਸਤੇ?
ਆਹੋ।
ਇਹ ਕਹਿੰਦਾ ਆਪਾਂ ਵੀ ਬਣਾਇਆ ਕਰਨੇ ਹੁਣ ਘਰੇ ਖੁਦ ਤੋਂ, ਹਨਾ ਹਰਮਨ? ਕੀ
ਹੂੰ
ਭਰਾਵਾ ਜਾ ਫੜ ਲੈ ਦਾਦੀ ਕੋਲੋਂ।
ਅੱਛਾ, ਫੜ ਕੇ ਲਿਆਵਾਂ। ਮੈਂ ਸਿਲਾਈ ਮਸ਼ੀਨ ਤੇ ਬੈਠੀ ਹਾਂ, ਤੁਸੀਂ ਮੈਨੂੰ ਕੋਈ ਕੰਮ ਕਰੀ ਜਾਣਾ।
ਉਹਦੀ ਛੋਟੀ ਪਲੇਟ ਛੋਟੀ ਕੱਢ ਕੇ ਲਿਆ ਫਰਿੱਜ ਵਿੱਚ।
ਦਾਦੀ, ਮੇਰਾ ਵਾਲਾ ਲਿਆ ਨਹੀਂ, ਮੈਂ ਛੋਟੀ ਬ੍ਰੈਡ ਬਣਾਉਂ ਖਾਊਂਗੀ। ਇਹ ਲੋਕ ਵੱਡੇ ਵੱਡੇ ਬ੍ਰੈਡ ਦੇ ਖਾਣ, ਵੱਡੇ ਲੋਕ, ਆਪਾਂ ਨਾਰਮਲ ਜਿਹੇ ਲੋਕ। ਆਏ ਇੱਥੇ ਆ ਭਰਾਵਾ। ਇਹਨੇ ਖਾ ਹਟੇ ਆ ਹੈ ਮੰਮੀ, ਖਾ ਹਟੇ। ਅੱਛਾ, ਤੂੰ ਖਾਣਾ ਇੱਕ?
ਖਾਣਾ ਭਰਾਵਾ।
ਸਾਰੇ ਜਾਣੇ ਖਾ ਹਟੇ ਆ, ਹੁਣ ਮੈਂ ਵੀ ਖਾਣ ਲੱਗੀ ਆ।
ਮਾੜਾ ਠੰਡਾ ਕਰ ਲਈਏ।
ਅਰੇ ਮੇਰੇ
ਲਿਆ।
ਮਾੜਾ ਠੰਡਾ ਕਰ ਲਈਏ।
ਉਹ ਦੇਖ, ਉਹ ਉਹ ਦੇਖ ਸਦਾਈ, ਉਹ ਦੇਖ ਸਦਾਈ ਕੀ ਕਰਦਾ, ਉਹ ਸਦਾਈ ਕੀ ਕਰਦਾ।
ਲਾਈ ਆ, ਮੈਂ ਵੀ ਕਰ ਲਾਂ।
ਮੈਂ ਕਿਹਾ ਮਾੜਾ ਠੰਡਾ ਕਰ ਲਈਏ।
ਠੰਡਾ ਕਰ ਲਈਏ ਮੰਮਾ, ਗਰਮ ਗਰਮ ਸਵਾਦ ਲੱਗਦਾ, ਠੰਡਾ ਕਰਕੇ ਸਵਾਦ ਲੱਗਦਾ ਇਹ। ਲੈ ਉਹ ਵੀ ਉਹ ਤੂੰ ਵੱਡੀ ਪੱਗ ਲਾ ਗਈ ਨਾਲ। ਸ਼ਾਬਾਸ਼ ਏ ਤੇਰੇ।
ਠੰਡਾ ਹੋ ਜਾਂਦਾ ਦੇਖੋ।
ਆਹੋ।
ਮੇਰਾ ਦੇਖੋ।
ਆਹ ਗੋਲ ਗੋਲ ਜੇ ਕਿੱਥੋਂ ਕੱਟ ਕੇ ਲੈ ਕੇ ਆਈ ਤੂੰ ਇਹ?
ਮੈਂ ਆਪ ਬਣਾਇਆ।
ਮੈਂ ਕਿ ਚੌਰਸ ਹੁੰਦੀ ਹੈ, ਗੋਲ ਕੱਟ ਕੇ ਲਿਆਈ।
ਮੈਂ ਆਪ ਬਣਾਇਆ।
ਉਹੀ ਹਾਂ।
ਪੰਦਰਾਂ ਮਿੰਟ ਪਹਿਲਾਂ ਕੱਟਣ ਲਾਏ ਨੇ।
ਹਾਂ, ਉਹ ਗਲਾਸ ਨਾਲ ਕੱਟ ਨਹੀਂ, ਗਲਾਸ ਨਾਲ, ਛੁਰੀ ਨਾਲ ਕੱਟ।
ਚਲੋ ਖਾਓ ਫੇ। ਆ ਆਪ ਹੀ ਜਗਦਾ ਰਹਿੰਦਾ, ਤੇਰਾ ਕੀ ਗੱਲ ਆ?
ਇਹ ਇਹਦੇ 'ਚ ਨਾ ਜਦੋਂ ਪਾਣੀ ਹੁੰਦਾ ਨਾ,
ਉਹ ਦੇਖ, ਆਪਣੇ ਆਪ ਹੀ ਜਗ ਪੈਂਦਾ, ਆਪਣੇ ਆਪ ਹੀ।
ਉਹ ਮੈਂ ਹੱਥ ਮਾਰਿਆ ਤਾਂ
ਇਹਦਾ ਹੱਥ ਮਾਰਿਆ ਉਹਨੇ, ਇੱਥੇ ਪਿਆ ਪਿਆ ਦੋ ਤਿੰਨ ਵਾਰੀ ਅੱਗੇ ਆਪ ਹੀ ਜਗ ਪਿਆ।
ਕਿੱਥੇ ਜਗਦਾ ਪਿਆ? ਐਵੇਂ ਜਗਦਾ ਪਿਆ,
ਹਾਂ,
ਹਾਂ ਚਲੋ ਚਲੋ
ਜਗਦਾ ਪਿਆ।
ਜਗ੍ਹਾ ਹੈ।
ਖਾਓ ਆਰਾਮ ਨਾਲ, ਹੁਣ ਗੱਲਾਂ ਕੱਟ ਕਰ, ਖਾ ਲਾ ਫਟਾਫਟ। ਨਾ ਕਰ ਬੱਲੂ।
ਮੈਂ ਕੁਝ ਕਿਹਾ ਆ?
ਖਾ ਕੇ ਵਿਹਲੇ ਹੋ ਗਏ ਸਾਰੇ?
ਹੋਰ ਕੀ, ਕੰਮ ਵੀ ਨਿਬੜ ਗਿਆ ਸਾਰਾ ਹੀ ਸਾਡਾ, ਕੀ ਕਰੀਏ ਹੋਰ।
ਚਲੋ ਕੰਮ ਨਿਬੜ ਗਿਆ, ਰਸੋਈ ਰਸਾਈ ਸਾਰਾ ਮਿਲ- ਨਿਬੜ ਗਿਆ ਤੇ ਆਪਾਂ ਹੁਣ ਕਰਦੇ ਇੱਥੇ ਬਲੌਗ the and.
ਯਾਰ ਸਹੀ ਨਹੀਂ ਬਣਦਾ, ਪਰ ਇੱਕ ਹੀ ਸਹੀ ਬਣਿਆ।
ਸਹੀ ਬਾਅਦ ਚ ਦੇਖਦੇ ਆਂ ਲੈ ਕੀ ਸਹੀ ਬਣਿਆ। ਲੈ ਆ ਕੀ ਬਣਾਈ ਜਾਂਦੀ ਆ।
ਸੋਹਣੀ ਨਹੀਂ ਬਣੀ ਆ।
ਚੱਲ ਮੇਰੀ ਗੱਲ ਸੁਣ ਇੱਧਰ, ਇਹ ਐਂਡ ਕਰ ਬਲੌਗ ਦਾ।
ਓਏ ਆ ਮੈਂ ਕੀਤਾ ਵੀ ਹੈ।
ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਤੇ
ਤੇ
ਤੇ ਜਿਹੜੇ ਨਵੇਂ ਆਏ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਨੂੰ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ, ਚੰਗੇ ਲੱਗਦੇ, ਕਿੱਦਾਂ ਦੇ ਲੱਗਦੇ, ਕਮੈਂਟ ਤਾਂ ਕਰ ਹੀ ਸਕਦੇ ਆ ਨਾ।
ਚੈਨ ਹਾਂ ਚਲੋ, ਹਾਂ ਚਲੋ ਠੀਕ ਆ, ਮਿਲਦੇ ਆ ਤੁਹਾਨੂੰ ਬਾਅਦ ਵਿੱਚ ਹੁਣ ਅਗਲੇ ਇੱਕ ਨਵੇਂ ਬਲੌਗ 'ਚ। ਬਾਏ।
ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.